ਬਾਹਰ ਮੀਂਹ ਚੰਗਾ ਪੈਂਦਾ ਸੀਗਾ, ਮੈਂ ਇੱਥੇ ਆ ਕੇ ਬਹਿ ਗਿਆ। ਮੈਂ ਚੱਲ ਅੰਦਰ ਬਹਿ ਜਾਂਦਾ ਵਾਂ। ਅਤੇ ਬਾਹਰ ਕੋਈ ਮੁੰਡਾ ਵੀ ਨਹੀਂ ਆਇਆ ਸੀਗਾ ਹਜੇ ਤੱਕ, ਹੈ ਨਾ। ਆਹ ਬਾਹਰ ਵਧੀਆ ਬਣੀ ਹੋਈ ਆ, ਦੇਖੋ ਬਣਾਈ ਵੀ ਸੋਹਣੀ ਹੈ, ਹੁਣੇ ਦੋ ਕੁ ਸਾਲ ਤੋਂ ਹੀ ਬਣੀ ਆ, ਸੋਹਣੀ ਬਣਾਈ ਹੋਈ ਆ।
ਤੇ ਬਾਹਰ ਦਾ ਮੌਸਮ ਦੇਖ ਲਓ।
ਆ ਗਿਆ ਫੇਰ।
ਇੱਥੇ ਕਣੀ ਵੀ ਨਹੀਂ ਹੈ, ਗਿੱਲਾ ਜਿਹਾ ਤਾਂ ਹੋਇਆ ਹੋਇਆ ਪਰ ਮਾੜਾ ਮੋਟਾ ਹੀ ਹੋਇਆ ਹੋਇਆ ਵਾ, ਪਹਿਲਾਂ ਪੈ ਗਿਆ ਲੱਗਦਾ। ਉੱਥੇ ਤਾਂ ਬਹੁਤ ਜ਼ਿਆਦਾ ਮੀਂਹ ਸੀਗਾ। ਮੈਂ ਬੈਠਿਆ ਹੀ ਨਹੀਂ ਘਰੇ, ਬੈਗ ਰੱਖ ਕੇ ਮੈਂ ਆਉਣ ਦੀ ਕੀਤੀ। ਮੈਂ ਕਿਹਾ ਜਾ ਕੇ ਪਾਣੀ ਲੈ ਹੀ ਆਵਾਂ। ਬੰਦਾ ਬਹਿ ਜਵੇ ਫਿਰ ਉੱਠਣ ਨੂੰ ਜੀ ਨਹੀਂ ਕਰਦਾ ਹੈਗਾ। ਮੈਂ ਕਿਹਾ ਚੱਲ ਹੁਣ ਪਾਣੀ ਲੈ ਕੇ ਹੀ ਆਉਣਾ ਜਾ ਕੇ। ਉਹ ਕੁੜੀਆਂ ਨਾ ਮਾਰਕੀਟ ਵਾਲੀ, ਉਹ ਜਿਹੜੀਆਂ ਰੇਹੜੀ ਜਿਹੀ ਹੁੰਦੀ ਆ ਮਾਰਕੀਟ ਵਾਲੀ, ਉਹ ਸਮਾਨ ਸਮੂਨ ਰੱਖਣ ਨੂੰ, ਉਹ ਪਾਣੀ ਵਿਚਾਰੀਆਂ ਕੋਲ ਜ਼ਿਆਦਾ ਹੋਣਾ ਵਾ ਸਮਾਨ, ਉਹੀ ਰੇਹੜੀ ਲਈ ਜਾਂਦੀਆਂ ਨੇ ਘਰ ਨੂੰ। ਤੇ ਮੇਰਾ ਹਾਸਾ ਨਿਕਲ ਗਿਆ ਦੇਖ ਕੇ, ਉਹ ਵੀ ਹੱਸਣ ਲੱਗ ਗਈਆਂ ਦੇਖ ਕੇ ਕੁੜੀਆਂ, ਵੀ ਸਾਨੂੰ ਦੇਖ ਕੇ ਹੱਸਦਾ ਵਾ। ਬਹੁਤ, ਮੈਂ ਤਾਂ ਬਹੁਤ ਘੱਟ ਕਦੇ ਦੇਖਿਆ ਹੀ ਨਹੀਂ ਗਿਆ। ਆਉਣੀਆਂ ਨੇ ਰੇਹੜੀ ਹੀ ਚੱਕਦੀ ਘਰ ਨੂੰ, ਵੀ ਚੱਲ ਜਾਂ ਬਾਅਦ ਚ ਛੱਡ ਜਾਣਗੀਆਂ ਆ ਕੇ, ਕਹਿੰਦੀਆਂ ਹੋਣਗੀਆਂ ਵੀ ਪਾਣੀ ਕਾਹਨੂੰ ਚੱਕਦੀਆਂ ਫਿਰਾਂਗੀਆਂ ਹੱਥ ਨਾਲ, ਕਿਉਂਕਿ ਸਟੂਡੈਂਟ ਬਹੁਤ ਰਹਿੰਦੇ ਆ ਨਾ ਇੱਥੇ, ਬਹੁਤ ਸਟੂਡੈਂਟ ਨੇ। ਸਟੂਡੈਂਟਾਂ ਕਰਕੇ ਤਾਂ ਇੱਥੇ ਘਰ ਨਹੀਂ ਮਿਲਦੇ ਹੈਗੇ, ਤਾਂ ਹੀ ਰੇਟ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ ਰੇਟ ਨੇ ਇੱਥੇ। ਇੱਕ ਇੱਕ ਦੋ ਦੋ ਕਮਰਿਆਂ ਦਾ ਪੰਜ ਪੰਜ ਸਾਢੇ ਸਾਢੇ ਪੰਜ ਸੌ ਐਰੋ ਰੇਟ ਆ। ਸਟੂਡੈਂਟਾਂ ਹੀ ਸਟੂਡੈਂਟ ਹੀ ਹੋਣਗੀਆਂ ਕੁੜੀਆਂ ਜਿਹੜੀਆਂ ਰੇਹੜੀਆਂ ਜਿਹੀਆਂ ਹੁੰਦੀਆਂ ਨੇ, ਆਹ ਆਹੀ ਲੈ ਗਈਆਂ। ਰਾਤਾਂ ਤਾਂ ਇੰਨੀਆਂ ਛੋਟੀਆਂ ਹੋ ਗਈਆਂ ਨਾ, ਉਹੀ ਨੌ ਵੱਜ ਜਾਂਦੇ ਆ। ਉਹ ਨੌ ਵੱਜ ਵੀ ਗਏ। ਮੁੰਡੇ ਦਾ ਫੋਨ ਆਇਆ ਸੀ, ਕਹਿੰਦਾ ਮੇਰੇ ਅੱਖ ਦੇ ਵਿੱਚ ਕਚਰਾ, ਕਹਿੰਦਾ ਦੇਖ ਜਾ ਕੇ, ਕਿਉਂਕਿ ਜੇ ਆ ਇੱਥੇ ਨਾ ਇੱਕ ਇਹ ਬਹੁਤ ਭੈੜ ਆ, ਜੇ ਤੁਸੀਂ ਹੁਣ ਹਸਪਤਾਲ 'ਚ ਚਲੇ ਜਾਓ ਨਾ ਵੀ ਮੇਰੀ ਅੱਖ ਦੇ ਵਿੱਚ ਕਚਰਾ ਵਾ, ਤੁਹਾਨੂੰ ਇਹਨਾਂ ਨੇ ਰਾਤ ਦੇ ਇੱਕ ਡੇਢ ਵਜਾ ਦੇਣਾ ਕਚਰਾ ਦੇਖਦਿਆਂ ਨਹੀਂ। ਮੁੜ ਕੇ ਫੇਰ ਇਹਨਾਂ ਨੇ ਤੈਨੂੰ ਤੁਹਾਨੂੰ ਘਰੇ ਭੇਜਣਾ, ਪੇਪਰ ਪੂਪਰ ਲਿਖਦਿਆਂ ਨੇ ਤਿੰਨ ਚਾਰ ਦੋ ਤਿੰਨ ਵੱਜ ਜਾਂਦੇ ਆ ਕਈ ਵਾਰੀ ਤਾਂ, ਇਹੋ ਜਿਹਾ ਕੰਮ ਕਰਦੇ ਆ। ਤਾਂ ਕਰਕੇ ਉਹ ਕਹਿੰਦਾ ਮਾੜਾ ਜਿਹਾ ਤੂੰ ਹੀ ਦੇਖ ਜਾ ਕੇ, ਮੇਰੀ ਅੱਖ ਨਹੀਂ ਖੁੱਲ੍ਹਦੀ ਹੈਗੀ। ਤੇ ਨੌ ਵੱਜ ਵੀ ਗਏ, ਪੈਂਦਿਆਂ ਨੂੰ ਦਸ ਸਾਢੇ ਦਸ ਗਿਆਰਾਂ ਵੱਜ ਜਾਂਦੇ ਆ।
ਘੱਟੋ ਘੱਟ ਨਹੀਂ ਹਜੇ ਵੀਹ ਵੀਹ ਮਿੰਟ ਦਾ ਹਜੇ ਹੋਰ ਫਰਕ ਪੈਣਾ ਵਾ ਦਿਨ ਦਾ, ਵੀਹ ਪੱਚੀ ਮਿੰਟ ਦਾ, ਵੀਹ ਪੱਚੀ ਸੱਚ ਕਿਉਂ, ਹਜੇ ਤਾਂ ਸਾਢੇ ਕੁ ਅੱਠ ਵਜੇ, ਅੱਠ ਪੈਂਤੀ ਕਿਤੇ ਸੂਰਜ ਛਿਪਦਾ। ਵੱਧ ਟਾਈਮ ਆ ਸੱਚ, ਹਜੇ ਤਾਂ ਸਵਾ ਨੌ ਵਜੇ ਛਿਪਿਆ ਕਰਨਾ ਸੂਰਜ। ਅੱਧਾ ਘੰਟਾ ਹੀ ਸਮਝੋ ਤੁਸੀਂ, ਅੱਧਾ ਪੌਣਾ ਘੰਟਾ ਪਿਆ ਹਜੇ, ਹੋਰ ਵਧਣਾ ਹਜੇ, ਰਾਤਾਂ ਹੋਰ ਛੋਟੀਆਂ ਹੋਣੀਆਂ ਨੇ। ਗਰਮੀਆਂ 'ਚ ਤਾਂ ਦੋ ਤਿੰਨ ਤੋਂ ਜੂਨ, ਜੁਲਾਈ, ਅਗਸਤ ਦੇ ਅੱਧ 'ਚ ਪੈਣ ਲੱਗ ਜਾਂਦਾ ਦਿਨਾਂ ਦਾ ਫਰਕ। ਜੂਨ ਜੁਲਾਈ ਤਾਂ ਬਹੁਤ ਰਾਤਾਂ ਛੋਟੀਆਂ ਨੇ। ਸ਼ੁੱਕਰ ਸ਼ਨੀਵਾਰ ਦੀ ਰਾਤ ਤੋਂ ਇਲਾਵਾ ਤਾਂ ਐਂ ਲੱਗਦਾ ਹੁੰਦਾ ਵੀ ਐਵੇਂ ਪਤਾ ਨਹੀਂ ਲੋਕੀ ਕਿੱਥੇ ਗਏ ਹੋਏ ਨੇ ਸਾਰੇ ਸ਼ਹਿਰ ਦੇ, ਕਿਉਂਕਿ ਕੰਮਾਂ ਕਾਰਾਂ ਤੋਂ ਆਉਂਦੇ ਨੇ, ਆ ਕੇ ਪੈ ਜਾਂਦੇ ਨੇ। ਸ਼ੁੱਕਰਵਾਰ ਦੀ ਤੇ ਸ਼ਨੀਵਾਰ ਦੀ ਰਾਤ ਨੂੰ ਤਾਂ ਮੈਂ ਹਰੇਕ ਵਾਰੀ ਦੱਸਦਾ ਵੀ ਪੂਰਾ ਐਂ ਐਂ ਰੌਣਕ ਰੌਣਕ ਜਿਹੀ ਲੱਗਦੀ ਹੁੰਦੀ ਹੈ, ਬਹੁਤ ਰੌਣਕ ਲੱਗਦੀ ਹੁੰਦੀ ਹੈ। ਵੀਰਵਾਰ ਤੱਕ ਤਾਂ ਐਨ ਸਨਾਟਾ ਹੀ ਹੁੰਦਾ ਵਾ, ਕੋਈ ਨਹੀਂ ਹੁੰਦਾ। ਕਿੱਥੇ ਘਰ ਆ ਯਾਰ ਉਹਦਾ? ਉਹ ਉਹ ਮਾਰ ਕੇ ਉਹ ਉਹ ਬਿਲਡਿੰਗ ਦੇ ਵਿੱਚ ਘਰ ਆ ਸ਼ਾਇਦ। ਆਹ ਜਿੱਥੇ ਲਾਈਟ ਜਿਹੀ ਚੱਲਦੀ ਆ, ਟੈਮ ਲਿਖਿਆ ਹੋਇਆ ਜਿੱਥੇ, ਟੈਮ ਇੱਥੋਂ ਦੀ ਕੰਪਨੀ ਆ ਫੋਨ ਸਿਮ ਵਾਲੀ। ਇੱਥੇ ਹੈਗਾ ਯਾਰ, ਆਹੀ ਆ ਘਰ, ਕਿਸੇ ਹੋਰ ਦਾ ਹੀ ਨਾ ਖੜਕਾ ਦਾਂ। ਨਹੀਂ, ਇਹ ਨਹੀਂ ਹੈ ਯਾਰ, ਅੱਗੇ ਆ। ਕਿਹੜੀ ਬਿਲਡਿੰਗ ਚ ਆ ਯਾਰ ਉਹਦਾ ਘਰ? ਇੰਡੀਆ ਵਾਂਗੂ ਹਾਕਾਂ ਹੀ ਮਾਰਨ ਲੱਗ ਜਾ। ਕਿੱਥੇ ਗਾ? ਖਣੀ ਆ ਗੇਟ ਜਿਹਾ ਵਾ, ਇੱਥੇ ਉੱਪਰ ਆ ਮੈਨੂੰ ਲੱਗਦਾ, ਇੱਥੇ ਹੀ ਆ। ਆਪਾਂ ਡਾਕਟਰ ਬਣ ਕੇ ਅੱਖਾਂ ਦੇ ਕਚਰਾ ਕੱਢਿਆ ਹੁੰਦਾ ਮੁੰਡੇ ਦੀ ਅੱਖ ਚੋਂ। ਕਹਿੰਦਾ ਮੈਨੂੰ ਨਹੀਂ ਆਉਂਦੀ ਚੈਨ। ਤੇ ਇਹ ਕਈ ਵਾਰ ਤਾਂ ਬਹੁਤ ਤੰਗ ਕਰਦਾ ਇਹ ਅੱਖ ਦੇ ਵਿੱਚ ਕਚਰਾ, ਉਹਨੂੰ ਜ਼ੁਕਾਮ ਵੀ ਕਰਤਾ ਸੀ, ਇੰਨਾ ਬੁਰਾ ਹਾਲ ਹੋਇਆ ਪਿਆ। ਕਹਿੰਦਾ ਚੈਨ ਆ ਗਈ ਮੈਨੂੰ, ਸਾਹ ਜਿਹਾ ਆ ਗਿਆ। ਕਹਿੰਦਾ ਮੈਨੂੰ ਤਾਂ ਸਾਹ ਸਾਹ ਬੰਦ ਹੋਣ ਵਾਲਾ ਹੋਇਆ ਪਿਆ ਸੀ, ਇੰਨਾ ਦਰਦ ਹੁੰਦਾ ਸੀਗਾ। ਕਰਦਾ ਵੀ ਬਹੁਤ ਔਖਾ ਯਾਰ, ਬਹੁਤ ਔਖਾ ਕਰਦਾ। ਹਜੇ ਵਿੱਚ ਨਹੀਂ ਖੁੱਭਿਆ ਸੀ, ਉਹਦੇ ਉੱਪਰਲੇ ਪਾਸੇ ਸੀ ਅੱਖ ਦੇ, ਤਾਂ ਕਰਕੇ ਛੇਤੀ ਨਿਕਲਿਆ ਆ। ਮੀਂਹ ਪਿਆ ਹੋਇਆ, ਮੀਂਹ ਪੈਂਦੇ ਦੇ ਵਿੱਚ ਵਿਊ ਦੇਖੋ ਕਿੰਨਾ ਸੋਹਣਾ ਜਿੱਧਰ ਇੱਧਰ ਨੂੰ ਮੈਂ ਚੱਲਿਆ ਵਾਂ।
ਜਦੋਂ ਦੇ ਇੰਡੀਆ ਤੋਂ ਆਏ ਆ ਨਾ, ਆ ਜਿੰਨਾਂ 'ਚ ਕੂੜਾ ਸਿੱਟਦੇ ਹੁੰਦੇ ਆ ਕਾਗਜ਼ ਦੇ, ਕਾਗਜ਼ ਵਾਲਾ, ਇੱਥੇ ਕਾਰਤਾ ਕਹਿ ਦਿੰਦੇ ਨੇ, ਯਾਨੀ ਕਿ ਜਿਹਦਾ ਕਾ ਕਾਗਜ਼ ਵਾਲਾ ਆਪਾਂ ਰੱਦੀ ਸਿੱਟਦੇ ਆ, ਉਹ ਖਤਮ ਹੋਏ ਹੋਏ ਨੇ ਤੇ ਉਹ ਲੈ ਕੇ ਆਉਣੇ ਆ। ਬਾਕੀ ਤਾਂ ਜਿਹਦੇ ਵਿੱਚ ਆਪਾਂ ਊਂ ਗੰਦ ਮਨ ਆਹ ਸਬਜ਼ੀਆਂ ਸੁਬਜ਼ੀਆਂ ਜੋ ਲਟਰਮ ਪਟਰਮ ਬਚਦਾ ਜੋ ਸੈੱਟ, ਉਹ ਸਾਰੇ ਹੈਗੇ ਨੇ। ਇੱਕ ਹੁੰਦਾ ਜਿਹਦੇ 'ਚ ਆਪਾਂ ਸਬਜ਼ੀਆਂ ਸੁਬਜ਼ੀਆਂ ਜੋ ਜੂਠੀਆਂ ਮਾਠੀਆਂ ਚੀਜ਼ਾਂ ਜੋ ਵੀ ਯਾਨੀ ਕਿ ਬਚੀਆਂ ਹੁੰਦੀਆਂ ਨੇ ਰਸੋਈ ਵਾਲੀਆਂ, ਉਹ ਸੈੱਟ ਸਿੱਟਦੇ ਹੁੰਦੇ ਆ। ਇੱਕ 'ਚ ਇਕੱਲੀਆਂ ਇੱਕ 'ਚ ਇਕੱਲਾ ਪਲਾਸਟਿਕ ਸਿੱਟਣਾ ਹੁੰਦਾ, ਇੱਕ 'ਚ ਕਾ ਇਕੱਲਾ ਕਾਗਜ਼ ਦੇ ਸਿੱਟਣੇ ਹੁੰਦੇ ਆ, ਅਲੱਗ ਅਲੱਗ ਹੁੰਦੇ ਆ ਤਿੰਨੇ। ਦੋ ਤਾਂ ਹੈਗੇ ਨੇ, ਇਕੱਲਾ ਜਿਹੜਾ ਕਾਗਜ਼ ਵਾਲਾ ਉਹ ਨਹੀਂ ਹੈਗਾ। ਇਹਨਾਂ ਦੇ ਦਸ ਯਾਨੀ ਕਿ ਜਿਵੇਂ ਹੁਣ ਤੈਨੂੰ ਨਗਰ ਜਿਵੇਂ ਕਿਵੇਂ ਦੱਸਾਂ ਮੈਂ ਤੁਹਾਨੂੰ, ਜਿਵੇਂ ਨਗਰ ਨਿਗਮ ਦਫ਼ਤਰ ਹੁੰਦਾ ਉਵੇਂ ਇੱਥੇ ਇਹਨਾਂ ਦਾ ਆਫਿਸ ਹੁੰਦਾ ਵਾ, ਉੱਥੋਂ ਮਿਲਦੇ ਹੁੰਦੇ ਨੇ। ਕਈ ਸ਼ਹਿਰਾਂ 'ਚੋਂ ਤਾਂ ਮਾਰਕੀਟਾਂ 'ਚੋਂ ਮਿਲ ਜਾਂਦੇ ਨੇ, ਪਰ ਇੱਥੋਂ ਤਾਂ ਆਫਿਸ 'ਚੋਂ ਹੀ ਮਿਲਦੇ ਨੇ, ਮਾਰਕੀਟਾਂ 'ਚੋਂ ਨਹੀਂ ਮਿਲਦੇ ਹੈਗੇ। ਹੁਣ ਮੈਂ ਉਹ ਲੈਣ ਚੱਲਿਆ ਵਾਂ। ਟਾਈਮ ਸਾਢੇ ਪੌਣੇ ਸੱਤ ਹੋ ਗਏ, ਦੇਖਦਾ ਜੇ ਖੁੱਲ੍ਹਾ ਹੋਊ ਦਫ਼ਤਰ। ਸ਼ੱਕ ਪੈਂਦੀ ਆ ਵੀ ਪਹਿਲਾਂ ਤਾਂ ਸਾਢੇ ਕੁ ਛੇ ਵਜੇ ਬੰਦ ਕਰ ਦਿੰਦੇ ਸੀ, ਛੇ ਕੁ ਵਜੇ ਸਿਆਲਾਂ 'ਚ ਤਾਂ, ਕਿਉਂਕਿ ਸਿਆਲਾਂ 'ਚ ਤਾਂ ਚਾਰ ਵਜੇ ਬਹੁਤ ਜ਼ਿਆਦਾ ਹਨੇਰਾ ਹੋ ਜਾਂਦਾ, ਸਾਢੇ ਚਾਰ ਵਜੇ ਹੈ ਨਾ। ਪਰ ਹੁਣ ਮੈਨੂੰ ਇਹ ਆ ਵੀ ਗਰਮੀਆਂ ਕਰਕੇ ਟਾਈਮ ਚੇਂਜ ਨਾ ਹੋ ਗਿਆ ਹੋਵੇ। ਹੁਣ ਹਜੇ ਸੱਤ ਵੱਜ ਗਏ, ਦੇਖ ਲਓ ਸੱਤ ਵਜੇ ਕਿੱਡਾ ਦਿਨ ਖੜਾ ਵਾ, ਧੁੱਪ ਦੇਖ ਲਓ ਕਿੱਡੀ ਜ਼ਿਆਦਾ, ਜਿਵੇਂ ਤਿੰਨ ਚਾਰ ਵਜੇ ਹੁੰਦੇ ਨੇ ਐਂ ਦਿਨ ਖੜਾ ਵਾ। ਇੱਧਰ ਜਾ ਕੇ ਆ, ਮੈਨੂੰ ਲੱਗਦਾ ਖੁੱਲ੍ਹਾ ਹੀ ਆ, ਕਿਉਂਕਿ ਆ ਰਿਹਾ ਬੁੜੀ ਵੀ ਲੈ ਕੇ ਚੱਲੀ ਆ, ਆਈਂ ਪਾ ਕੇ ਦਿੰਦੇ ਹੁੰਦੇ ਨੇ। ਇਹ ਪਾਰਕਿੰਗ ਆ ਇਹ ਸਾਰੀ ਤਿੰਨ ਚਾਰ ਮੰਜ਼ਲੀ, ਥੱਲੇ ਤੋਂ ਖਾਸੀ ਡੂੰਘੀ ਆ। ਉਹ ਦੇਖੋ ਥੱਲੇ ਗੱਡੀਆਂ ਖੜੀਆਂ ਨੇ, ਥੱਲਿਓਂ ਸ਼ੁਰੂ ਹੋ ਜਾਂਦੀ ਹੈ ਇੱਧਰੋਂ, ਸਾਰੀ ਪਾਰਕਿੰਗ ਹੀ ਆ ਇਹ।
Di telecamere che vada verso il cancello per vedere chi è che entra e esce, o se sta magari delle mi pare che due o tre mesi mo eh, ritorna sempre appunto a capo, però con la telecamera e tutto, magari invece che fa una sorta di riunione condominiale viene convocata Cioè cercare di fare in modo che l'amministratore notifichi questa, questa, questa
ਆ ਦੇਖੋ ਇੱਥੋਂ ਕਿੰਨਾ ਸੋਹਣਾ ਦਿਖਦਾ ਵਾ। ਬਸ ਉਹਨੇ ਐਡਰੈਸ ਪੁੱਛਿਆ
agli altri, agli altri studenti, anche
ਤੇ ਬਾਹੀ ਪੁੱਛਦੇ ਹੁੰਦੇ ਨੇ ਹਰੇਕ ਵਾਰੀ। ਇੱਕ ਇੱਥੇ ਕਾਰਡ ਹੁੰਦਾ ਵਾ ਜਿਹੜਾ ਤੁਹਾਡਾ ਇੱਕ ਨੰਬਰ ਦਿੱਤਾ ਜਾਂਦਾ ਸਾਰੇ ਇਟਲੀ 'ਚ, ਫਿਰ ਉਹੀ ਚੱਲਦਾ, ਇੱਕ ਬੰਦੇ ਦਾ ਹੁੰਦਾ ਇੱਕ, ਜਾਣੀ ਕਿ ਸਾਰੇ ਇਟਲੀ 'ਚ ਇੱਕ ਬੰਦੇ ਨੂੰ ਇੱਕੋ ਹੀ ਨੰਬਰ ਦਿੱਤਾ ਜਾਂਦਾ, ਸਾਰਿਆਂ ਦੇ ਅਲੱਗ-ਅਲੱਗ ਹੁੰਦੇ ਨੇ। ਇਹ ਨਹੀਂ ਵੀ ਕਿਸੇ ਨਾਲ ਮਿਲ ਜੂਗਾ ਤੁਹਾਡਾ ਨੰਬਰ। ਉਹ ਉਹ ਪੁੱਛਿਆ ਤੇ ਕਹਿੰਦਾ ਉਹ ਹੈਗਾ। ਫਿਰ ਮੈਂ ਦੇਣ ਲੱਗਿਆ ਸੀ, ਫਿਰ ਮੈਨੂੰ ਕਹਿੰਦਾ ਚਾਹੀਦਾ ਕੀ ਆ? ਮੈਂ ਕਿਹਾ ਇਕੱਲਾ ਕਾਰਤਾ ਹੀ ਚਾਹੀਦਾ। ਫਿਰ ਉਹਨੇ ਕਹਿੰਦਾ ਬਸ ਰਹਿਣ ਦੇ ਫਿਰ। ਆਹ ਦੇਖ, ਆਹ।